ਇਹ ਸਭ ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਹੈ। ਇੱਕ ਕਹਿੰਦੇ ਫੌਜੀ ਜਵਾਨ ਕੁਝ ਸਾਲ ਪਹਿਲਾਂ ਉਹਨੇ ਆਪਣੀ ਪਤਨੀ ਦਾ ਕਤਲ ਕਰਤਾ ਸੀ। ਹੁਣ ਅਦਾਲਤ 'ਚ ਪੇਸ਼ੀ ਹੋਈ ਤੇ ਉਹ ਜੱਜ ਨੂੰ ਆਪਣੀਆਂ ਪ੍ਰਾਪਤੀਆਂ ਗਿਣਾਉਣ ਲੱਗ ਗਿਆ। ਕਹਿੰਦਾ ਵੀ ਜਰਾ ਕੁ ਸਜ਼ਾ ਦੇਣ ਤੋਂ ਪਹਿਲਾਂ ਮੇਰੀਆਂ ਪ੍ਰਾਪਤੀਆਂ ਸੁਣ ਲਓ, ਆਹ ਆਹ ਮੇਰੀਆਂ ਪ੍ਰਾਪਤੀਆਂ ਨੇ, ਮੈਂ ਆਪਰੇਸ਼ਨ ਸੰਧੂਰ ਦੇ ਵਿੱਚ ਵੀ ਚੰਗਾ ਪ੍ਰਦਰਸ਼ਨ ਕੀਤਾ। ਤੇ ਅੱਗੋਂ ਜੱਜ ਨੇ ਕੀ ਕਿਹਾ?
ਇਹ ਜਿਹੜੇ ਜੱਜ ਨੇ ਜੀ, ਜਸਟਿਸ ਉਜਲ ਭੁਯਾਨ ਤੇ ਕੇ ਵਿਨੋਦ ਚੰਦਰਨ, ਇਹਨਾਂ ਨੇ ਇੱਕ ਹੀਅਰਿੰਗ ਅਪੀਲ ਸੀਗੀ ਇੱਕ ਵਿਅਕਤੀ ਦੀ, ਉਹਦਾ ਕੇਸ ਜਿਹੜਾ ਹੈ, ਆਰਡਰ ਹੈ Punjab ਹਰਿਆਣਾ ਹਾਈ ਕੋਰਟ ਦਾ, ਜਿਹਦੇ ਵਿੱਚ ਉਸ ਵਿਅਕਤੀ ਦੀ ਅਪੀਲ ਜਿਹੜੀ ਆ ਰੱਦ ਕੀਤੀ ਗਈ ਸੀ, ਜਿਹਦੇ ਵਿੱਚ ਉਹਨੂੰ ਜਿਹੜੀ ਸਜ਼ਾ ਸੁਣਾਈ ਗਈ ਸੀ ਉਹਨੂੰ ਬਹਾਲ ਰੱਖਿਆ ਗਿਆ ਸੀ। ਤੇ ਹੁਣ ਸੁਪਰੀਮ ਕੋਰਟ ਦੇ ਵਿੱਚ ਪਹੁੰਚ ਗਿਆ ਤੇ ਸੁਪਰੀਮ ਕੋਰਟ ਦੇ ਵਿੱਚ ਪਹੁੰਚ ਕੇ ਉਹਨੇ ਆਪਣਾ ਫਿਰ ਚਿੱਠਾ ਗਿਣਾਇਆ ਕਿ ਮੈਂ ਆਹ ਆਹ ਕੰਮ ਜਿਹੜੇ ਨੇ ਕੀਤੇ ਹੋਏ ਨੇ, ਮੈਂ ਫੌਜ ਦੇ ਵਿੱਚ ਹਾਂ ਤੇ ਮੈਂ ਆਪਰੇਸ਼ਨ ਸਿੰਦੂਰ ਦੇ ਵਿੱਚ ਵੀ ਹਿੱਸਾ ਲਿਆ। ਸੋ ਆਪਰੇਸ਼ਨ ਸਿੰਦੂਰ ਦੇ ਵਿੱਚ ਹਿੱਸਾ ਲੈਣ ਵਾਲਾ ਇਹ ਜਿਹੜਾ ਵਿਅਕਤੀ ਹੈ, ਉਹਦੇ ਵਕੀਲ ਨੇ ਜਦੋਂ ਇਹ ਗੱਲ ਕੀਤੀ ਤੇ ਜੱਜ ਸਾਹਿਬ ਕਹਿੰਦੇ ਕਿ ਆਪਰੇਸ਼ਨ ਸਿੰਦੂਰ ਦੇ ਵਿੱਚ ਹਿੱਸਾ ਲੈਣ ਦਾ ਮਤਲਬ ਇਹ ਤਾਂ ਨਹੀਂ ਕਿ ਤੁਸੀਂ ਗੈਰ ਕਾਨੂੰਨੀ ਕੰਮ ਕਰੋ ਤੇ ਘਰ ਵਾਲੀ ਨੂੰ ਮਾਰ ਦਿਓ। ਅਸਲ ਵਿੱਚ ਕੇਸ ਜਿਹੜਾ ਹੈ ਉਹ ਦਾਜ ਦਾ ਕੇਸ ਹੈ। ਇਸ ਵਿਅਕਤੀ ਤੇ ਦੋਸ਼ ਹੈ ਕਿ ਜਿਹੜਾ ਇਸ ਨੇ ਆਪਣੀ ਘਰ ਵਾਲੀ ਨੂੰ ਮਾਰ ਦਿੱਤਾ ਸੀ। ਉਹਦੇ ਜਿਹੜੇ ਵਕੀਲ ਸੀ ਵਿਕਰਮ ਚੌਧਰੀ, ਉਹਨਾਂ ਨੇ ਪਟੀਸ਼ਨਰ ਵੱਲੋਂ ਪੇਸ਼ ਹੁੰਦੇ ਕਿਹਾ ਕਿ ਮੇਰਾ ਜਿਹੜਾ ਵਿਅਕਤੀ ਹੈ, ਵਕੀਲ ਹੈ, ਉਹ ਆਪਰੇਸ਼ਨ ਸਿੰਦੂਰ ਦੇ ਵਿੱਚ ਸ਼ਾਮਲ ਸੀ, ਪਿਛਲੇ 20 ਸਾਲਾਂ ਤੋਂ ਕਹਿੰਦੇ ਸੀ ਬਲੈਕ ਕੈਟ ਕਮਾਂਡੋ ਹੈ ਤੇ ਰਾਸ਼ਟਰੀਆ ਰਾਈਫਲ ਦੇ ਵਿੱਚ ਪੋਸਟਡ ਹੈ। ਬੈਂਚ ਵਾਲੇ ਕਹਿੰਦੇ ਕਿ ਇਹਦੇ ਨਾਲ ਤੁਹਾਨੂੰ ਕੋਈ ਘਰ ਦੇ ਵਿੱਚ ਜਾਂ ਕਿਤੇ ਹੋਰ ਬਾਹਰ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਜ਼ੁਲਮ ਕਰਨ ਦੀ ਜਿਹੜੀ ਆ ਉਹ ਇਜਾਜ਼ਤ ਨਹੀਂ ਮਿਲ ਜਾਂਦੀ। ਤੇ ਅੱਗੇ ਜਿਹੜਾ ਪੰਗਾ ਪਿਆ, ਅੱਗੇ ਉਹ ਕਹਿੰਦੇ ਕਿ ਇਹਦਾ ਸਗੋਂ ਇਹਦਾ ਮਤਲਬ ਇਹ ਆ ਕਿ ਤੇਰੇ ਤੋਂ ਸਾਬਤ ਹੁੰਦਾ ਕਿ ਕਿੰਨਾ ਫਿੱਟ ਆ ਤੂੰ ਤੇ ਕਿੰਨਾ ਫਿੱਟ ਆ, ਤੇ ਜਿਹਦੇ ਵਿੱਚ ਇਕੱਲਿਆਂ ਹੀ ਤੂੰ ਆਪਣੀ ਵਾਈਫ ਨੂੰ ਸਟਰੈਂਗਲ ਕਰਕੇ, ਭਾਵ ਕਿਸੇ ਚੀਜ਼ ਦੇ ਨਾਲ ਗਲ ਘੁੱਟ ਕੇ ਮਾਰ ਦਿੱਤਾ। ਉਹ ਸਗੋਂ ਉਲਟਾ ਜਿਹੜਾ ਸੀ ਉਹ ਹੋਰ ਉਸ ਤੇ ਕੇਸ ਸਖਤ ਹੋ ਗਿਆ। ਇਹ ਸੀਰੀਅਸ ਆਫੈਂਸ ਹੈ ਤੇ ਬੈਂਚ ਨੇ ਮੰਨਿਆ ਕਿ ਉਹਨੂੰ ਕੋਈ ਐਗਜ਼ੈਂਪਸ਼ਨ ਮਿਲਣੀ ਇਸ ਬੇਸਿਸ ਤੇ, ਇਸ ਬੇਸ ਤੇ ਕੋਈ ਰਾਹਤ ਮਿਲਣੀ ਬਿਲਕੁਲ ਸਹੀ ਨਹੀਂ ਹੈ। ਟੌਪ ਕੋਰਟ ਨੇ ਹਾਲਾਂਕਿ ਇਹਦੇ ਵਿੱਚ ਨੋਟਿਸ ਜਿਹੜਾ ਮੈਟਰ ਦੇ ਵਿੱਚ ਇਸ਼ੂ ਕੀਤਾ ਹੈ ਤੇ ਰਿਸਪੋਂਡੈਂਟ ਨੂੰ 6 ਹਫ਼ਤਿਆਂ ਵਿੱਚ ਜਵਾਬ ਦੇਣ ਲਈ ਕਿਹਾ। ਇਸ ਤੋਂ ਪਹਿਲਾਂ ਟਰਾਇਲ ਕੋਰਟ ਨੇ ਅੰਮ੍ਰਿਤਸਰ ਦੇ ਵਿੱਚ ਜੁਲਾਈ 2004 ਨੂੰ ਬਲਜਿੰਦਰ ਸਿੰਘ ਨਾਂ ਦੇ ਇਸ ਵਿਅਕਤੀ ਨੂੰ ਦੋਸ਼ੀ ਠਹਿਰਾਇਆ ਸੀ, ਸੈਕਸ਼ਨ 304 ਬੀ ਉਹਦੇ ਵਿੱਚ, ਜੋ ਕਿ ਦਾਜ ਦੇ ਕੇਸ ਦੇ ਵਿੱਚ ਮੌਤ ਦਾ ਕਾਰਨ ਬਣਨਾ ਇੰਡੀਅਨ ਪੀਨਲ ਕੋਡ ਦੇ ਤਹਿਤ ਜਿਹੜਾ ਹੁੰਦਾ ਹੈ। 2 ਸਾਲਾਂ ਬਾਅਦ, ਵਿਆਹ ਤੋਂ ਬਾਅਦ ਉਸ ਤੇ ਦੋਸ਼ ਹੈ ਕਿ ਉਸ ਨੂੰ ਹਰਾਸ ਕਰਦਾ ਰਿਹਾ, ਆਪਣੀ ਵਾਈਫ ਨੂੰ ਜ਼ੁਲਮ ਕਰਦਾ ਰਿਹਾ ਉਸ ਤੇ, ਤੇ ਕਿਉਂਕਿ ਉਸਨੇ ਦਾਜ ਨਹੀਂ ਸੀ ਲਿਆਂਦਾ ਤੇ ਉਸ ਨੂੰ ਇਸਨੇ ਮਾਰ ਦਿੱਤਾ। ਇਹ ਉਸ ਤੇ ਦੋਸ਼ ਹੈ ਜੋ ਦੋ ਅਦਾਲਤਾਂ ਵਿੱਚ ਸਾਬਤ ਹੋ ਚੁੱਕਾ ਹੈ। ਇੱਥੋਂ ਕੁਛ ਉਹ ਰਾਹਤ ਭਾਲਣ ਦੀ ਕੋਸ਼ਿਸ਼ ਕਰ ਰਿਹਾ ਸੀ ਇਸ ਬੇਸ ਤੇ ਕਿ ਮੈਂ ਰਾਸ਼ਟਰੀ ਰਾਈਫਲ ਦਾ ਮੈਂਬਰ ਹਾਂ ਤੇ ਆਪਰੇਸ਼ਨ ਸੰਧੂਰ ਵਿੱਚ ਹਿੱਸਾ ਲਿਆ, ਮੇਰੇ ਨਾਲ ਥੋੜ੍ਹੀ ਜਿਹੀ ਨਰਮੀ ਵਰਤੀ ਜਾਵੇ। ਉਹ ਨਹੀਂ ਹੋਈ।